ਲਾਸਟ ਟਾਈਮ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਦੇ ਆ ਕੇ ਜਿਹਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਠੀਕ ਆ ਮੈਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਂਟ ਤੁਸੀਂ ਬਾਬਾ ਕੰਪਲੇਂਟ ਜਿਨ੍ਹਾਂ ਨੇ ਕਲਾਸ ਜੇ ਮਾਫੀ ਮੰਗ ਜੇ ਮਾਫੀ ਜਿੱਦਾਂ ਮੈਂ ਸਾਰੇ ਸਾਹਮਣੇ ਆ ਰਹੀ ਆ ਨਾ बार-बार ਤੁਸੀਂ ਇੱਕ ਵਾਰੀ ਪੁਲਿਸ ਨੂੰ ਕਿਹਨੇ ਪੁੱਛਦਾ ਕਿ ਉਹ ਕਿਉਂ ਨਹੀਂ ਆ ਰਿਹਾ ਸਾਹਮਣੇ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੁਦ ਹੀ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕੀਤੀ ਜਾਂਦੀ ਆਪਣੇ ਜਸਟ ਉਹਨਾਂ ਦਾ ਰਿਪਲ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹਿ ਰਹੇ ਸੀ ਤੇ ਇਸੀ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਹੈ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ ਇਹ ਕਿੰਨਾਂ ਨੇ ਇਕੱਠਾ ਕੀਤਾ ਮੈਂ ਅਸੀਂ ਜਿਹੜੇ ਸਾਰੇ ਸਪੋਰਟਰ ਜਿਹੜੇ ਸਪੋਰਟਰ ਨੇ ਮੇਰੇ ਕੌਣ ਕੌਣ ਅੱਜ ਇਕੱਠੇ ਜਿਹੜੇ ਜਿਹੜੇ ਕਾਲਾ ਪਰਦਾ ਨੇ ਸਾਰੇ ਉਹ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੌਣ ਕੌਣ ਨੇ ਠੀਕ ਹੈ ਹਣਕ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਉਹ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹਨਾ ਕਿ ਸਾਰੇ ਦੇ ਨਾਮ ਹੀ ਲੈ ਸਕਦੀ ਤੁਸੀਂ ਉਹਨਾਂ ਕੋ ਆਪਦਾ ਆਪਦਾ ਪੁੱਛ ਲਿਓ ਜੋ ਮੈਂ ਜਿਹੜੇ ਵਾਲੇ ਤੁਹਾਡੇ ਪੁਲਿਸ ਦਰਦ ਹੋਈ ਹੈ ਗ੍ਰਸਤਾਰੀ ਵੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਉਸ ਨੂੰ ਮੈਂ ਇਸ ਤਰੀਕੇ ਨਾਲ ਦੇਖੂਗੀ ਕਿ ਦੇਖੋ ਜਿਹੜੇ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ ਮੈਂ ਹਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤੇ ਪੂਰਾ ਇਹਨਾਂ ਨੂੰ ਖਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਫੜੇ ਹੋਏ ਤਿੰਨੇ ਕੋ ਬੰ ਜਿਹੜਾ ਜਿਹੜੇ ਬੰਦੇ ਬੇਕਸੂਰ ਆ ਉਹਨਾਂ ਨੂੰ ਉਹਨਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਆ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਉਹ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਤੇ ਆ ਕੇ ਜਿੰਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਠੀਕ ਆ ਮੈਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਨ ਜਿਨ੍ਹਾਂ ਨੇ ਕਲਾਸ ਇਹ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਆ ਨਾ ਬਾਰ ਬਾਰ ਤੁਸੀਂ ਇੱਕ ਵਾਰੀ ਪੁਲਿਸ ਨੂੰ ਕਹਿੰਦੇ ਪੁੱਛਦਾ ਕਿ ਉਹ ਕਿਉਂ ਨਹੀਂ ਆ ਰਹੇ ਸਾਹਮਣੇ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੋਦੀ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕੀ ਕਰੀ ਜਾਂਦੀ ਆਪਨੇ ਆਪ ਨੂੰ ਮਾਫੀ ਮੰਗਣਾ ਨਹੀਂ ਗੱਲ ਮਾਰਿਆ ਸੀ ਉਤਰ ਬੁੱਝਿਆ ਕਿ ਨਹੀਂ